ਕਿਵੇਂ ਸੰਦੀਪ ਵੀਰੇ, ਠੀਕ ਆ?
ਠੀਕ ਹੈ ਜੀ। ਹਾਂਜੀ, ਠੀਕ ਹੈ।
ਚੱਲਿਆ ਫਿਰ ਅੱਜ ਜਾਣਾ ਵਾ ਹੁਣ?
ਹਾਂਜੀ ਸਰ। ਹਾਂਜੀ।
ਠੀਕ ਆ ਜਮਾ ਵੀਰੇ?
ਹਾਂਜੀ, ਐਨ ਤੰਦਰੁਸਤ ਹੈ ਜੀ।
ਹਾਂਜੀ, ਬਹੁਤ
ਬਾਪੂ ਜੀ, ਤੁਹਾਡਾ ਕੀ ਨਾਮ ਆ?
ਬਾਰਾਂ ਸਿੰਘ ਹੈ ਜੀ।
ਬਾਰਾ ਸਿੰਘ, ਸੰਦੀਪ ਸਿੰਘ ਦੇ ਪਿਤਾ ਜੀ।
ਤੇ ਹਾਂਜੀ।
ਤੇ ਪਰਿਵਾਰ 'ਚ ਹੋਰ ਕੌਣ ਆ ਤੁਹਾਡੇ ਦੋਨਾਂ ਤੋਂ ਬਿਨਾਂ?
ਪਰਿਵਾਰ 'ਚ ਇੱਕ ਲੜਕੀ ਹੈਗੀ ਆ ਜੀ, ਇਹਦੀ ਸਿਸਟਰ, ਉਹ ਵਿਆਹੀ ਹੋਈ ਹੈ।
ਉਹ ਵਿਆਹੀ ਹੋਈ ਆ।
ਘਰ ਦੇ ਵਿੱਚ ਕੋਈ ਨਹੀਂ, ਅਸੀਂ ਦੋਨੇ ਹੀ।
ਦੋਨੇ ਹੀ ਆ ਤੁਸੀਂ।
ਦੋਨੇ ਹੀ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸੰਦੀਪ ਸਿੰਘ ਸਾਨੂੰ ਬਾਰਾ ਸਿੰਘ, ਪਿੰਡ ਸੌਲੀ ਆ। ਤੇ ਜਦੋਂ ਵੀਰੇ ਨੂੰ ਲੈ ਕੇ ਆਏ ਸੀ, ਉਹ ਵੀ ਤਸਵੀਰਾਂ ਦੇਖੋ ਤੁਸੀਂ। ਵੀਰੇ ਦੇ ਟੈਸਟੀਕਲ ਦਾ ਸਾਈਜ਼ ਬਹੁਤ ਜ਼ਿਆਦਾ ਵਧਿਆ ਹੋਇਆ ਸੀ ਤੇ ਵੀਰੇ 'ਚ ਖੂਨ ਸੀ ਜਿਹੜਾ ਸਿਰਫ ਡੇਢ ਗ੍ਰਾਮ, ਮਤਲਬ ਪੌਣੇ ਦੋ ਗ੍ਰਾਮ ਵੀ ਖੂਨ ਨਹੀਂ ਸੀ ਪੂਰਾ ਸਰੀਰ ਦੇ ਵਿੱਚ। ਬਿਲਕੁਲ ਸੁੱਕ ਕੇ ਹੱਡੀਆਂ ਦਾ ਪਿੰਜਰ ਬਣਿਆ ਹੋਇਆ, ਕੁਝ ਖਾ ਪੀ ਨਹੀਂ ਸੀ ਰਿਹਾ। ਘਰੇ ਦੋਨੋਂ ਪਿਓ ਪੁੱਤ ਹੀ ਸੀਗੇ, ਕੋਈ ਇਲਾਜ ਦਾ ਸਾਧਨ ਨਹੀਂ ਸੀ, ਕੋਈ ਪਿੱਛੇ ਮਦਦ ਕਰਨ ਵਾਲਾ, ਕੋਈ ਖਰਚਾ ਕਰਨ ਵਾਲਾ ਵੀ ਹੈ ਨਹੀਂ ਸੀ ਤੇ ਆਪਣੇ ਆਪਦੇ ਕੋਲੇ ਕੁਝ ਹੈ ਨਹੀਂ ਸੀ ਇਹਨਾਂ ਦੇ ਕੋਲੇ ਉਸ ਟਾਈਮ। ਆਪਣੇ ਰਿਸ਼ਤੇਦਾਰ ਭੈਣ ਭਰਾ ਵੀ ਸਾਰੇ ਮੁੱਖ ਮੋੜ ਜਾਂਦੇ ਆ ਜਦੋਂ ਵਕਤ ਦਾ ਟਾਈਮ ਇਦਾਂ ਦਾ ਵਕਤ ਆਉਂਦਾ ਕੋਈ, ਜਦੋਂ ਹਾਲਾਤ ਸੰਦੀਪ ਦੀ ਜ਼ਿੰਦਗੀ ਜਿਹੜੇ ਬਣੇ ਸੀ। ਪਰ ਉਹ ਮਹਾਰਾਜ ਨੇ ਕਿਰਪਾ ਕੀਤੀ, ਸਾਨੂੰ ਕੁਝ ਵੀਰਾਂ ਨੇ ਫੋਨ ਕਰਕੇ ਦੱਸਿਆ। ਅਸੀਂ ਉੱਥੋਂ ਵੀਰ ਦੇ ਨਾਲ ਗੱਲ ਕਰਕੇ ਵੀਰੇ ਉਹਨਾਂ ਨੂੰ ਬੁਲਾਇਆ ਇੱਥੇ, ਸਾਡੇ ਟੀਮ ਦੇ ਮੈਂਬਰ ਗਏ, ਗੁਰਵਿੰਦਰ ਸਿੰਘ ਜਾ ਕੇ ਉੱਥੋਂ ਘਰ ਤੋਂ ਇਹਨਾਂ ਨੂੰ ਲੈ ਕੇ ਆਏ ਤੇ ਵੀਰ ਦਾ ਇਲਾਜ ਸ਼ੁਰੂ ਹੋਇਆ। ਜਦੋਂ ਇੱਥੇ ਆ ਕੇ ਟੈਸਟ ਕੀਤੇ, ਜਿਵੇਂ ਤੁਹਾਨੂੰ ਦੱਸਿਆ ਵੀ ਖੂਨ ਇਹਨਾਂ ਦੇ ਵਿੱਚ ਬਿਲਕੁਲ ਹੀ ਹੈ ਨਹੀਂ ਸੀ, ਪੇਟ 'ਚ ਪਾਣੀ ਭਰਿਆ ਸੀ, ਲੀਵਰ ਦੀ ਪ੍ਰੋਬਲਮ ਸੀ, ਟੈਸਟੀਕਲ 'ਚ ਪਾਣੀ ਭਰਿਆ ਹੋਇਆ ਸੀ। ਟ੍ਰੀਟਮੈਂਟ ਸ਼ੁਰੂ ਹੋਇਆ, ਅੱਜ ਹੋਰ ਕੱਲ ਹੋਰ, ਤੁਹਾਡੀਆਂ ਦੁਆਵਾਂ ਅਰਦਾਸਾਂ ਸਦਕਾ ਵੀਰਾ ਠੀਕ ਹੋਣ ਲੱਗਿਆ ਤੇ ਅੱਜ ਸੰਦੀਪ ਸਿੰਘ ਬਿਲਕੁਲ ਠੀਕ ਆ, ਤੰਦਰੁਸਤ ਆ, ਆਪਣੇ ਘਰ ਚੱਲਿਆ ਵਾ। ਬਾਂਹ ਤੇ ਪਲਾਸਟਰ ਲੱਗਿਆ, ਹਜੇ ਉਹ ਮਹੀਨੇ ਡੇਢ ਮਹੀਨੇ ਨੂੰ ਖੁੱਲਣਾ ਵਾ। ਤੇ ਹੁਣ ਦੋਨੋਂ ਪਿਓ ਪੁੱਤ ਬਿਲਕੁਲ ਤੰਦਰੁਸਤ ਹੋ ਕੇ ਆਪਣੀ ਜ਼ਿੰਦਗੀ ਦੁਬਾਰਾ ਸ਼ੁਰੂ ਕਰਨ ਵਾਸਤੇ ਆਪਣੇ ਪਿੰਡ ਸੌਲੀ, ਲੁਧਿਆਣਾ ਜ਼ਿਲ੍ਹੇ ਦਾ ਹੀ ਪਿੰਡ ਆ ਸੌਲੀ ਪਿੰਡ, ਉੱਥੇ ਚੱਲੇ ਨੇ। ਦੇਖੋ, ਆਪਣੇ ਘਰ 'ਚ ਵੀ ਕਈ ਵਾਰੀ ਬੰਦਾ ਲਵਾਰਸਾਂ ਵਰਗੇ ਹਾਲਾਤਾਂ 'ਚ ਚਲੇ ਜਾਂਦਾ ਜਦੋਂ ਉਹਨੂੰ ਕੋਈ ਆਪਣਾ ਹੀ ਉਹਦਾ ਸਾਥ ਨਾ ਦੇਵੇ। ਬਾਪੂ ਵੀ ਵਿਚਾਰਾ ਪੁੱਤ ਨੂੰ ਕਿਵੇਂ ਸਾਂਭਦਾ, ਲੈਟਰਿਨ ਬਾਥਰੂਮ ਉੱਤੇ ਹੀ ਕਰਦਾ, ਹੱਡੀਆਂ ਚੱਕ ਕੇ ਪਿੰਜਰ ਕਿੱਧਰ ਨੂੰ ਲੈ ਕੇ ਜਾਂਦਾ, ਕਿਹਦੇ ਕੋਲੇ ਲਿਜਾਂਦਾ, ਪੈਸਾ ਜੇਬ 'ਚ ਨਹੀਂ ਸੀਗਾ। ਤੇ ਅੱਜ ਇਹ ਬਾਈ ਜਿਉਂਦਿਆਂ 'ਚ ਹੋ ਗਿਆ, ਅੱਜ ਬਾਈ ਖੜਾ ਹੋ ਗਿਆ, ਉੱਠ ਕੇ ਪੈਰਾਂ ਸਿਰ ਆਪਣੇ ਬੱਚੇ ਬਾਰੇ ਸੋਚ ਰਿਹਾ, ਆਪਣੇ ਆਉਣ ਵਾਲੇ ਜੀਵਨ ਬਾਰੇ ਸੋਚ ਰਿਹਾ। ਕਈ ਵਾਰੀ ਸਮੱਸਿਆ ਐਡੀ ਵੱਡੀ ਨਹੀਂ ਹੁੰਦੀ, ਪਰ ਅਸੀਂ ਉਹਨੂੰ ਇਗਨੋਰ ਕਰਕੇ ਵੱਡੀ ਬਣਾ ਦਿੰਨੇ। ਤੇ ਇਹੀ ਜੇ ਵੀਰ ਦੀ ਮਦਦ ਪਿੰਡ ਦੇ ਵਿੱਚ ਪਿੰਡ ਲੈਵਲ ਤੇ ਹੁੰਦੀ ਜਾਂ ਕੋਈ ਰਿਸ਼ਤੇਦਾਰ ਦੋਸਤ ਮਿੱਤਰ ਇਕੱਠੇ ਹੋ ਕੇ ਇਹਦੀ ਮਦਦ ਕਰ ਦਿੰਦੇ ਥੋੜੀ ਬਹੁਤੀ, ਤਾਂ ਇਹਨੂੰ ਅੱਜ ਇਹ ਹਾਲਾਤ ਨਾ ਦੇਖਣੇ ਪੈਂਦੇ ਜਿਹੜੇ ਹਾਲਾਤ ਇਹਨੇ ਹੰਢਾਏ ਆਪਣੇ ਸਰੀਰ ਤੇ। ਦੁਬਾਰਾ ਹੀ ਜ਼ਿੰਦਗੀ ਮਿਲੀ ਹੈ। ਜਦੋਂ ਆਇਆ ਸੀਗਾ ਡਾਕਟਰ ਆਏ ਸੀ, ਕਹਿੰਦੇ ਵੀ ਚਾਂਸਸ ਘੱਟ ਆ ਬਚਣ ਦੇ।
ਹਾਲਾਤ ਇਦਾਂ ਦੇ ਸੀ। ਪਰ ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਪ੍ਰਮਾਤਮਾ ਨੇ ਜਦੋਂ ਜ਼ਿੰਦਗੀ ਜਿੱਥੋਂ ਦੇਣੀ ਹੈ, ਜਿੰਨੇ ਸਵਾਸਾਂ ਦੀ ਪੂੰਜੀ ਲਿਖੀ ਹੈ, ਉਹ ਪੂਰੀ ਕਰਨੀ ਹੈ ਹਰ ਹੀਲੇ ਅਸੀਂ। ਤੇ ਅੱਜ ਇਹ ਵੀਰ ਸੰਦੀਪ ਸਿੰਘ ਤੇ ਬਾਪੂ ਬਾਰਾ ਸਿੰਘ ਆਪਣੇ ਪਿੰਡ ਚੱਲੇ ਨੇ, ਆਪਣੇ ਘਰ ਚੱਲੇ ਨੇ। ਕਰਿਓ ਅਰਦਾਸ ਇਹਨਾਂ ਦੀ ਚੜ੍ਹਦੀ ਕਲਾ ਦੀ, ਤੰਦਰੁਸਤੀ ਦੀ, ਸੱਚੇ ਪਾਤਸ਼ਾਹ ਕਿਰਪਾ ਕਰਨ। ਜਿਹੜਾ ਸਾਢੇ ਕੁ ਤਿੰਨ ਮਹੀਨਿਆਂ ਦਾ ਸਫ਼ਰ ਇੱਥੇ supneya da ghar 'ਚ ਬਤੀਤ ਕੀਤਾ ਤੇ ਅਸੀਂ ਆਪਣੇ ਵੱਲੋਂ ਪੂਰੀ ਤਨਦੇਹੀ ਨਾਲ ਕੋਸ਼ਿਸ਼ ਕੀਤੀ ਆ, ਬਾਪੂ ਤੇ ਬਾਪੂ ਦਾ ਪੁੱਤ ਤਕੜਾ ਹੋ ਕੇ ਆਪਣਾ ਜੀਵਨ ਬਤੀਤ ਕਰੇ। Waheguru ਜੀ ਕਾ ਖਾਲਸਾ, waheguru ਜੀ ਕੀ। ਠੀਕ ਹੈ ਬਾਪੂ, ਜਿਉਂਦੇ ਵਸਦੇ ਰਹੋ।
ਹਾਂਜੀ।
ਹੋਰ ਸੰਦੀਪ, ਹੁਣ ਕੀ ਕਰੇਂਗੇ ਜਾ ਕੇ ਕੰਮ ਕਰ?
ਹਾਂਜੀ। ਕੰਮ ਸਰ ਮੈਂ ਆਟੋ ਦਾ ਹੀ ਆਪਦਾ ਸ਼ੁਰੂ ਕਰੂੰਗਾ ਜੀ, ਲੁਧਿਆਣੇ 'ਚ ਵਾਧੂ ਡੇ ਡੇ ਨਾਈਟ ਦੀ ਸਰਵਿਸ ਆ ਜੀ। ਬਾਕੀ ਪਹਿਲਾਂ ਮੈਂ ਕਈ ਸਾਲ ਨਵੀਂ ਗੱਡੀ ਕਢਾ ਕੇ ਉੱਥੇ ਚੱਲਦਾ ਰਿਹਾ ਮੈਂ ਕਈ ਸਾਲ।
ਹੂੰ
ਅਤੇ ਹਾਂਜੀ ਅਤੇ।
ਆਟੋ ਚਲਾਉਂਦਾ ਸੀ। ਹੂੰ। ਚਲੋ ਬਾਪੂ, ਤੁਸੀਂ ਬੜੇ ਸਬਰ ਦੇ ਨਾਲ ਆਪਣਾ ਜੀਵਨ ਬਤੀਤ ਕੀਤਾ।
ਬਾਕੀ ਅਸੀਂ ਤਾਂ ਕਹਿੰਦੇ ਹਾਂ ਪਰਮਾਤਮਾ,
ਤੇਰਾ ਬੱਚਾ ਠੀਕ ਹੋ ਗਿਆ, ਸਾਨੂੰ ਖੁਸ਼ੀ ਆ ਵੀ ਤੇਰਾ ਪੁੱਤ ਤੇਰੇ ਬਰਾਬਰ ਹੋ ਗਿਆ।
ਅਸੀਂ ਤਾਂ ਕਹਿੰਦੇ ਹਾਂ ਤੁਹਾਨੂੰ ਗੁਰੂ ਕਿਰਪਾ ਰਾਤ ਦਿਨ ਤਰੱਕੀ ਬਖਸ਼ੇ।
ਧੰਨਵਾਦ ਬਾਪੂ, ਧੰਨਵਾਦ ਬਾਪੂ। ਏਦਾਂ ਹੀ ਤੁਹਾਡਾ ਪਿਆਰ ਚਾਹੀਦਾ ਬਾਪੂ। ਧੰਨਵਾਦ ਬਾਪੂ। ਠੀਕ ਹੈ ਸੰਦੀਪ ਬਾਈ, ਠੀਕ ਹੈ ਜੀ, ਵਾਹਿ ਖਾਲਸਾ।
ਠੀਕ ਹੈ। waheguru ਜੀ ਕੀ ਫਤਿਹ।